ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਵਲ hanne hanne patsahi, ਭਾਗ 20ਵਾਂ। ਮਤਾਬ ਸਿੰਘ ਹੈ ਸੂਰੋ ਪੂਰੋ, ਨਾਮ ਸੁਨਤ ਹੋਏ ਦੁਸ਼ਮਨ ਦੂਰੋ। ਦੇਖ ਲੈ ਫੇਰ, ਬਚਨਾਂ ਦਾ ਪੱਕਾ ਰਹੀਂ। ਦੋ ਖੇਡਦੇ ਹੋਏ ਭੁਝੰਗੀ ਆਪਸ ਵਿੱਚ ਗੱਲਾਂ ਕਰ ਰਹੇ ਹਨ। ਲੈ ਉਹ ਸੂਰਬੀਰ ਹੀ ਕਾਹਦਾ ਜਿਹੜਾ ਬਚਨਾਂ ਤੋਂ ਖਿਸਕ ਜਾਏ, ਦੂਜਾ ਭੁਝੰਗੀ ਬੋਲਿਆ। ਬੱਸ ਫੇਰ ਤੂੰ ਤੁਰਕਾਂ ਦੇ ਸਿਰ ਲਾਹ ਕੇ ਜੂਝਦਾ ਹੋਇਆ ਸ਼ਹੀਦ ਹੋਵੀਂ ਤੇ ਮੈਂ ਤੁਰਕਾਂ ਸਿਰ ਆਪਣਾ ਸਿਰ ਲਾਵਾਂਗਾ। ਪਰ ਆਪਾਂ ਇਕੱਠੇ ਹੀ ਜੂਝਾਂਗੇ, ਮੁਖ਼ਬਰਾਂ ਚੌਧਰੀਆਂ ਦੇ ਸਿਰ ਭੰਨਾਂਗੇ। ਅਸਲ ਵਿੱਚ ਮੇਰੀ ਅਰਦਾਸ ਇਹ ਹੈ ਕਿ ਮੈਂ ਖਾਲਸੇ ਦੀ ਸੇਵਾ ਕਰਾਂ ਤੇ ਮੁਗ਼ਲਾਂ ਦੇ ਜ਼ੁਲਮਾਂ ਅੱਗੇ ਅਡੋਲ ਖਲੋ ਕੇ ਕੁੱਲ ਜਗਤ ਨੂੰ ਦੱਸਾਂ ਕਿ ਖਲੋਈਦਾ ਕਿਵੇਂ ਹੈ। ਪਰ ਸ਼ਹਾਦਤ ਆਪਾਂ ਇਕੱਠੇ ਪਾਵਾਂਗੇ। ਇਹ ਤਾਂ ਹੁਣ ਕਲਗੀਧਰ ਜੀਆਂ ਦੇ ਹੱਥ ਹੈ। Bhai ਤਾਰੂ ਸਿੰਘ ਜੀ ਦੀ ਗ੍ਰਿਫ਼ਤਾਰੀ ਦੀ ਖ਼ਬਰ Bhai mehtab Singh ਕੋਲ ਪੁੱਜੀ। ਉਹ ਜੰਗਲ ਵਿੱਚ ਕਿਧਰੇ ਕੋਈ ਮੋਰਚਾ ਫ਼ਤਿਹ ਕਰਨ ਮਗਰੋਂ ਘੜੀ ਵਿਸ਼ਰਾਮ ਕਰ ਰਹੇ ਸਨ। Bhai ਸਾਹਿਬ ਦੇ ਫੜੇ ਜਾਣ ਦੀ ਖ਼ਬਰ ਸੁਣਦਿਆਂ ਸਾਰ ਉਹ ਉੱਠ ਉੱਠੇ। ਘੋੜੇ ਨੂੰ ਥਾਪੀ ਦਿੱਤੀ ਤੇ ਬੋਲੇ, "ਚੱਲ ਬਈ ਜਾਨ ਭਾਈ, ਵੇਲਾ ਆ ਗਿਆ।" "ਤੁਸੀਂ ਕਿੱਧਰ ਨੂੰ ਤਿਆਰਾ ਖਿੱਚ ਦਿੱਤੈ mehtab Singh ਜੀ?" ਇੱਕ ਸਿੰਘ ਨੇ ਪੁੱਛਿਆ। "Bhai ਤਾਰੂ ਸਿੰਘ ਮੇਰੇ ਬਹੁਤ ਪਿਆਰੇ ਭਾਈ ਹਨ। ਅਸੀਂ ਬਚਪਨ ਇਕੱਠੇ ਖੇਡਦਿਆਂ ਬਿਤਾਇਆ ਹੈ। ਉਹਨਾਂ ਨੂੰ ਹਕੂਮਤ ਨੇ ਕੈਦ ਕਰ ਲਿਆ ਹੈ," Bhai mehtab Singh ਬੋਲੇ। "ਤੇ ਸਾਡੇ ਲਈ ਕੀ ਹੁਕਮ ਹੈ? Bhai ਤਾਰੂ ਸਿੰਘ ਜੀ ਨੂੰ ਛੁਡਾਉਣ ਲਈ ਕੀ ਅਸੀਂ ਲਾਹੌਰ ਉੱਤੇ ਹੱਲਾ ਬੋਲ ਰਹੇ ਹਾਂ?" ਦੂਜੇ ਸਿੰਘ ਵੀ ਉੱਠਦਿਆਂ ਬੋਲੇ। "ਨਹੀਂ ਨਹੀਂ, ਮੈਂ ਤਾਰੂ ਸਿੰਘ ਨੂੰ ਜਾਣਦਾ ਹਾਂ। ਉਹ ਕਦੇ ਨਹੀਂ ਚਾਹੇਗਾ ਕਿ ਉਸ ਨੂੰ ਛੁਡਵਾਇਆ ਜਾਏ। ਉਹ ਤਾਂ ਹੁਣ ਇਮਤਿਹਾਨ ਲਵੇਗਾ ਮੁਗ਼ਲਾਂ ਦੀਆਂ ਰੰਬੀਆਂ, ਆਰਿਆਂ ਤੇ ਚਰਖੜੀਆਂ ਦਾ। ਮੁਗ਼ਲਾਂ ਦੇ ਤਸੀਹਿਆਂ ਦੀ ਇੰਤਹਾ ਹੋਏਗੀ ਤੇ ਸਿੰਘ ਦਾ ਸਿਦਕ ਪਹਾੜਾਂ ਨੂੰ ਟੱਕਰ ਦੇਵੇਗਾ। ਤੇ ਫਿਰ ਤੁਸੀਂ ਕਿੱਧਰ ਨੂੰ ਚਾਲਾ ਪਾ ਰਹੇ ਹੋ?" "ਅਸਲ ਵਿੱਚ ਅਸੀਂ ਛੋਟੇ ਹੁੰਦਿਆਂ ਤੋਂ ਇੱਕ ਦੂਜੇ ਨਾਲ ਇਹ ਵਾਅਦਾ ਕੀਤਾ ਹੋਇਆ ਹੈ ਕਿ ਸ਼ਹੀਦ ਇਕੱਠੇ ਹੀ ਹੋਵਾਂਗੇ। ਸੋ ਚਰਖੜੀਆਂ ਮੈਨੂੰ ਵੀ ਆਵਾਜ਼ਾਂ ਮਾਰ ਰਹੀਆਂ ਨੇ। ਪਰ Bhai mehtab Singh ਜੀ।" "ਸੂਰਮਿਆਂ ਦੇ ਸ਼ਬਦ ਕੋਸ਼ਾਂ ਵਿੱਚ ਪਰ ਨਹੀਂ ਹੁੰਦਾ khalsa ਜੀ।" ਕਹਿੰਦਿਆਂ Bhai mehtab Singh ਘੋੜੇ ਉੱਤੇ ਸਵਾਰ ਹੋਏ ਤੇ ਪਲਾਂ ਵਿੱਚ ਅੱਖੋਂ ਉਹਲੇ ਹੋ ਗਏ। mehtab Singh ਤਾਂ ਤੂਫ਼ਾਨ ਸੀ, ਜਿਵੇਂ ਕਲਗੀਧਰ ਜੀਆਂ ਦੇ ਬਾਜ ਨੇ ਪੁਨਰ ਜਨਮ ਲਿਆ ਹੋਵੇ। ਉਸ ਦੀ ਹਿੰਮਤ ਦੇ ਚਰਚੇ ਮੁਗ਼ਲਾਂ ਦੀਆਂ ਮਹਿਫ਼ਲਾਂ ਦੇ ਰੰਗ ਫਿੱਕੇ ਕਰ ਦਿੰਦੇ ਸਨ। ਹਾਲਾਂਕਿ ਹਰਭਗਤ ਨਿਰੰਜਨੀਆ ਆਪਣੀ ਟੁਕੜੀ ਨਾਲ Bhai mehtab Singh ਨੂੰ ਫੜਨ ਲਈ ਨਿਕਲਿਆ ਹੋਇਆ ਸੀ, ਪਰ ਛੋਟੀਆਂ-ਮੋਟੀਆਂ ਟੁਕੜੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਿੰਘ ਨਾਲ ਦਸਤ ਪੰਜਾ ਲੈ ਸਕਣ। ਮੁਗ਼ਲਾਂ ਦੀਆਂ 40-50 ਦੀਆਂ ਟੁਕੜੀਆਂ ਤਾਂ mehtab Singh ਦਾ ਨਾਮ ਸੁਣ ਕੇ ਹੀ ਰਾਹ ਬਦਲ ਲਿਆ ਕਰਦੀਆਂ ਸਨ। ਕਹਿੰਦੇ ਨੇ ਕਿ ਦਲ ਪੰਥਾਂ ਵਿੱਚ ਜਦ ਸਿੰਘ ਸਵੇਰੇ ਕਮਰ ਕੱਸਾ ਲਾਉਂਦੇ ਸਨ ਤਾਂ ਨਾਲ-ਨਾਲ Bhai mehtab Singh ਦਾ ਨਾਮ ਲੈਂਦੇ ਸਨ। ਖ਼ੌਫ਼ ਉਸ ਸਿੰਘ ਦੇ ਕੋਲ ਦੀ ਨਹੀਂ ਲੰਘਦਾ ਸੀ, ਜੋ Bhai mehtab Singh ਦਾ ਨਾਮ ਲੈਂਦਿਆਂ ਸ਼ਸਤਰ ਸਜਾਉਂਦਾ ਸੀ। ਮੁਖ਼ਬਰ ਸੂਹੀਏ, ਖ਼ੁਫ਼ੀਆ ਸੈਨਿਕ ਉਸ ਦੇ ਇਲਾਕੇ ਵਿੱਚ ਵੜਦੇ ਨਹੀਂ ਸਨ, ਜਿੱਧਰ Bhai mehtab Singh ਦੇ ਹੋਣ ਦੀ ਖ਼ਬਰ ਮਿਲ ਜਾਂਦੀ ਸੀ।
ਹਰਿ ਭਗਤ ਨਿਰੰਜਣੀਆ ਵੀ ਕਿਸੇ ਹੋਰ ਹੀ ਪਾਸੇ mehtab Singh ਦੀ ਖੋਜ ਕਰ ਰਿਹਾ ਸੀ। ਉਸ ਨੇ ਆਪਣੀ ਜਗੀਰ ਤਾਂ ਬਚਾਉਣੀ ਸੀ, ਪਰ ਜਾਨ ਦੀ ਕੀਮਤ ਉੱਤੇ ਨਹੀਂ। ਜਾਨ ਹੈ ਤਾਂ ਜਗੀਰ ਹੈ। ਜੰਗਲਾਂ ਦੇ ਮਾਲਕ ਸ਼ੇਰਾਂ ਨੂੰ ਨਿਰੰਜਣੀਆ ਮੈਦਾਨਾਂ ਵਿੱਚ ਲੱਭਦਾ ਫਿਰ ਰਿਹਾ ਸੀ। ਕੌਣ ਸਿਰ ਤਲੀ ਉੱਤੇ ਧਰ ਕੇ ਸਿੰਘਾਂ ਦੇ ਇਲਾਕੇ ਵਿੱਚ ਵੜੇ। ਇਸ ਤਰ੍ਹਾਂ ਨਿਰੰਜਣੀਏ ਨੇ ਕਈ ਦਿਨ ਲੰਘਾ ਦਿੱਤੇ। ਇੱਧਰ ਭਾਈ mehtab Singh ਸੋਚਦੇ ਜਾ ਰਹੇ ਸਨ ਕਿ ਜ਼ਕਰੀਏ ਦਾ ਅੰਤਲਾ ਸਮਾਂ ਆਣ ਢੁੱਕਾ ਹੈ। ਤਾਰੂ ਸਿੰਘ ਨੇ ਹੱਸਦਿਆਂ ਸਿਰ ਦੇਣਾ ਹੈ ਤੇ ਜ਼ਕਰੀਏ ਨੂੰ ਛਿੱਤਰ ਮੂਹਰੇ ਲਗਾ ਕੇ ਦਰਗਾਹ ਵਿੱਚ ਲੈ ਕੇ ਜਾਣਾ ਹੈ। ਉਸ ਦੇ ਜ਼ੁਲਮਾਂ ਦਾ ਹਿਸਾਬ ਉੱਥੇ ਉਸ ਤੋਂ ਲਿਆ ਜਾਵੇਗਾ। ਤਾਰੂ ਸਿੰਘ ਲਈ ਸ਼ਹੀਦੀ ਨਿਆਮਤ ਬਣ ਕੇ ਆਏਗੀ ਤੇ ਜ਼ਕਰੀਏ ਦੀ ਮੌਤ ਉਸ ਉੱਤੇ ਦੁੱਖਾਂ ਦੇ ਪਹਾੜ ਵਾਂਗ ਡਿੱਗੇਗੀ। ਕਿੰਨਾ ਫ਼ਰਕ ਹੈ ਮਰਨ ਮਰਨ ਵਿੱਚ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਇੱਕਦਮ ਭਾਈ mehtab Singh ਦੇ ਮੂੰਹੋਂ ਬਾਬਾ ਕਬੀਰ ਜੀ ਦੇ ਬੋਲ ਨਿਕਲੇ, ਧੰਨ ਨੇ ਉਹ ਜੋ ਜੰਗ ਦੇ ਮੈਦਾਨ ਵਿੱਚ ਤੁਰਕਾਂ ਨਾਲ ਲੋਹਾ ਲੈ ਰਹੇ ਨੇ ਤੇ ਧੰਨ ਨੇ ਉਹ ਵੀ ਜਿਹੜੇ ਸ਼ਹਾਦਤ ਦੇਣ ਵੇਲੇ ਸਿਦਕਾਂ ਦੀ ਅਖੀਰ ਕਰਵਾ ਰਹੇ ਹਨ। ਧੰਨ ਨੇ ਭਾਈ ਮਣੀ ਸਿੰਘ, ਧੰਨ ਨੇ ਭਾਈ ਜਗਤ ਸਿੰਘ ਤੇ ਧੰਨ ਨੇ ਭਾਈ ਮਣੀ ਸਿੰਘ ਜੀ ਦੇ ਨਾਲ ਸ਼ਹੀਦ ਹੋਏ ਦੋਵੇਂ ਪੁੱਤਰ ਭਾਈ ਚਿੱਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ। ਧੰਨ ਨੇ ਭਾਈ ਸੁਬੇਗ ਸਿੰਘ ਤੇ ਉਹਨਾਂ ਦਾ ਭੁਝੰਗੀ ਵੀ ਧੰਨ ਹੈ ਤੇ ਧੰਨ ਹੋ ਜਾਵੇਗਾ ਭਾਈ ਤਾਰੂ ਸਿੰਘ ਵੀ। ਭਾਈ mehtab Singh ਸ਼ਹੀਦ ਹੋਏ ਤੇ ਸ਼ਹਾਦਤਾਂ ਦੀ ਕਤਾਰ ਵਿੱਚ ਖਲੋਤੇ ਸਿੰਘਾਂ ਨੂੰ ਨਮਨ ਕਰਦੇ ਜਾ ਰਹੇ ਸਨ। ਮੇਰੇ ਜਿਹੇ ਸਰੀਰਾਂ ਨੂੰ ਬਚਾ ਕੇ ਜੰਗਲਾਂ ਵਿੱਚ ਲੁਕੇ ਫਿਰਦੇ ਹਨ। ਕੀ ਕਮਾਈ ਹੈ ਮੇਰੀ, ਬਸ ਇਹ ਸਰੀਰ। ਕੀ ਮੈਨੂੰ ਦਰਗਾਹ ਵਿੱਚ ਸ਼ਹੀਦ ਹੋਏ ਸਿੰਘਾਂ ਕੋਲ ਪਲ ਲਈ ਵੀ ਬੈਠਣ ਦਿੱਤਾ ਜਾਵੇਗਾ? ਕਿਉਂ ਨਾ ਮੈਂ ਵੀ ਸ਼ਹੀਦ ਹੋਵਾਂ, ਮੁਗਲਾਂ ਦੇ ਸਿਰ ਚੜ੍ਹ ਕੇ ਕੱਚੇ ਭਾਂਡੇ ਤੋਂ ਵੀ ਨਰਮ ਇਸ ਸਰੀਰ ਦੀ ਠੀਕਰਾਂ ਲਾਹੌਰ ਹਕੂਮਤ ਸਿਰ ਭੰਨਾਂ ਤੇ ਆਪਣੇ ਲਈ ਵੀ ਸ਼ਹੀਦਾਂ ਸਿੰਘਾਂ ਨਾਲ ਬੈਠਣ ਜੋਗੀ ਥਾਂ ਬਣਾਵਾਂ। ਨਾਲੇ ਸਾਡਾ ਕੌਲ ਤੇ ਤਾਰੂ ਸਿੰਘ ਨਾਲ ਕਿ ਇਕੱਠੇ ਸ਼ਹੀਦ ਹੋਵਾਂਗੇ। ਮੇਰੇ ਚੰਗੇ ਭਾਗ ਹੋਣ ਤੇ ਸਤਿਗੁਰ ਐਸੀ ਮਹਾਨ ਰੂਹ ਨਾਲ ਸ਼ਹੀਦ ਹੋਣ ਦਾ ਸੁਭਾਗ ਬਖਸ਼ਣ। ਦਰਗਾਹੀ ਗਿਆਂ ਨੂੰ ਬਾਬਾ ਫਤਿਹ ਸਿੰਘ ਜੀ ਪੁੱਛਣ, ਤੂੰ ਵੀ ਤਾਰੂ ਸਿੰਘ ਨਾਲ ਆਇਆ ਹੈ? ਤੇ ਕੋਲ ਬੁਲਾ ਕੇ ਗਲ ਨਾਲ ਲਾਉਣ। ਸ਼ਾਇਦ ਲੱਕੜ ਨਾਲ ਲੱਗ ਕੇ ਲੋਹਾ ਵੀ ਤਰ ਜਾਵੇਗਾ। ਐਸੀਆਂ ਸੋਚਾਂ ਸੋਚਦੇ ਹੋਏ ਭਾਈ mehtab Singh ਉੱਧਰ ਨੂੰ ਨਿਕਲ ਗਏ, ਜਿੱਧਰ ਹਰਿ ਭਗਤ ਨਿਰੰਜਣੀਆ ਉਹਨਾਂ ਨੂੰ ਭਾਲਦਾ ਫਿਰ ਰਿਹਾ ਸੀ। ਜਥੇ ਵਿੱਚੋਂ ਜਾਂਦੇ ਹੋਏ ਭਾਈ mehtab Singh ਆਪਣੇ ਸ਼ਸਤਰ ਸਿੰਘਾਂ ਨੂੰ ਦੇ ਗਏ ਸਨ, ਕਿਉਂਕਿ ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਵੀ ਲਾਹੌਰ ਭਾਈ ਤਾਰੂ ਸਿੰਘ ਕੋਲ ਲਿਜਾਇਆ ਜਾਵੇ। ਨਿਰੰਜਣੀਏ ਦੇ ਸਿਪਾਹੀਆਂ ਨੇ mehtab Singh ਨੂੰ ਦੇਖਿਆ। ਸਿੰਘ ਹੱਥ ਫੜਿਆ ਟੰਬਾ ਦੇ ਕੇ ਕੋਈ ਕੋਲ ਨਾ ਆਵੇ। ਸਭ ਦੇ ਘੋੜੇ ਪਿਛਾਂਹ ਨੂੰ ਖਿੱਚੀ ਜਾਣ। ਭਾਈ ਸਾਹਿਬ ਨੇ ਟੰਬਾ ਦੂਰ ਸੁੱਟਦਿਆਂ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ। ਨਿਰੰਜਣੀਆ ਦੂਰ ਖਲੋਤਾ ਆਪਣੇ ਸਿਪਾਹੀਆਂ ਨੂੰ ਹਦਾਇਤਾਂ ਦੇ ਰਿਹਾ ਸੀ। ਸਿੰਘ ਦਾ ਖੌਫ ਉਸ ਦੇ ਅੰਦਰੋਂ ਅਜੇ ਗਿਆ ਨਹੀਂ ਸੀ। ਭਾਈ mehtab Singh ਨੂੰ ਰੱਸੀਆਂ ਨਾਲ ਨੂੜ ਕੇ ਗੱਡੇ ਉੱਤੇ ਬਿਠਾ ਲਿਆ ਗਿਆ।
ਗੱਡੇ ਦੀਆਂ ਬਾਹੀਆਂ ਨਾਲ ਰੱਸੇ ਪਾ ਕੇ ਫਿਰ ਡੌਲਿਆਂ ਨੂੰ ਨੂੜਿਆ ਗਿਆ ਤਾਂ ਕਿ ਬਾਹਾਂ ਕੰਮ ਨਾ ਕਰਨ। ਪੱਕਾ ਕੀਤਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਾ ਰਹਿ ਗਈ ਹੋਵੇ। ਮੀਰਾਂ ਕੋਟ ਲਿਆ ਕੇ ਖ਼ਬਰੀਆਂ ਤੇ ਮੁਖ਼ਬਰਾਂ ਤੋਂ ਭਾਈ mehtab Singh ਦੀ ਪਛਾਣ ਕਰਾਈ ਗਈ। ਆਪਣੇ ਪਿੰਡ ਦੇ ਸੂਹੀਆਂ ਨੂੰ ਦੇਖ ਕੇ ਭਾਈ mehtab Singh ਹੱਸੇ ਤੇ ਬੋਲੇ, "ਕਿਉਂ, ਪਛਾਣ ਨਹੀਂ ਆਉਂਦੀ? ਅਸਲ ਵਿੱਚ ਤੁਸੀਂ ਮੈਨੂੰ ਕੁੱਟ ਤੋਂ ਪਛਾਣਦੇ ਹੋ।" ਇਹਨਾਂ ਮੁਖ਼ਬਰਾਂ ਨੇ ਕਈ ਵਾਰ ਭਾਈ mehtab Singh ਤੋਂ ਸੋਧਾ ਲਵਾਇਆ ਸੀ, ਸੋ ਭਾਈ ਸਾਹਿਬ ਇਹਨਾਂ ਦਾ ਮਖੌਲ ਉਡਾ ਰਹੇ ਸਨ। ਪਿੰਡ ਦੇ ਮੋਹਤਬਰਾਂ ਨੂੰ ਭਾਈ ਸਾਹਿਬ ਨੇ ਨਾ ਪਛਾਣਨ ਦਾ ਇਸ਼ਾਰਾ ਕਰ ਦਿੱਤਾ ਸੀ। ਇਹ ਸਿੰਘ ਦੀ ਦੂਰ ਦ੍ਰਿਸ਼ਟੀ ਸੀ, ਕਿਉਂਕਿ ਜਦੋਂ ਹੀ ਕਿਸੇ ਨੇ ਪਛਾਣਿਆ ਤਾਂ ਹਕੂਮਤੀ ਕਹਿਰ ਉਸ ਉੱਤੇ ਵਰ੍ਹੇਗਾ ਕਿ ਜੇ ਤੂੰ ਪਛਾਣਦਾ ਸੀ ਤਾਂ ਪਹਿਲਾਂ ਕਿਉਂ ਨਾ ਫੜਵਾਇਆ। ਖ਼ੈਰ, ਮੁਖ਼ਬਰਾਂ ਨੇ ਪਛਾਣ ਪੱਕੀ ਕਰ ਦਿੱਤੀ। ਹਰਭਗਤ ਨਿਰੰਜਨੀਆ ਭਾਈ mehtab Singh ਨੂੰ ਲੈ ਕੇ ਲਾਹੌਰ ਪਹੁੰਚ ਗਿਆ। ਦੇਖਦਿਆਂ ਹੀ ਜ਼ਕਰੀਆ ਖਾਨ ਬੋਲਿਆ, "ਕੋਈ ਆਖ਼ਰੀ ਇੱਛਾ?" "ਬੱਸ ਇੱਕ ਵਾਰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿਓ। ਇਸ ਨੂੰ ਤਾਰੂ ਸਿੰਘ ਦਿਖਾ ਦਿਓ ਦੂਰੋਂ ਹੀ ਤੇ ਨਾਲ ਹੀ ਨਾਲ ਚਰਖੜੀ 'ਤੇ ਚਾੜ੍ਹ ਦਿਓ। ਧੰਨ ਭਾਗ।" ਕਹਿੰਦਿਆਂ ਭਾਈ ਸਾਹਿਬ ਨੇ ਉੱਪਰ ਵੱਲ ਨੂੰ ਤੱਕਿਆ ਤੇ ਸਿਪਾਹੀ ਭਾਈ mehtab Singh ਨੂੰ ਲੈ ਕੇ ਤੁਰ ਪਏ। ਉਹਨਾਂ ਦੀ ਨਜ਼ਰ ਭਾਈ ਤਾਰੂ ਸਿੰਘ ਨੂੰ ਲੱਭ ਹੀ ਰਹੀ ਸੀ ਕਿ ਇੱਕ ਥਾਂ ਲਿਜਾ ਕੇ ਸਿਪਾਹੀਆਂ ਨੇ ਉਹਨਾਂ ਨੂੰ ਕਿਹਾ, "ਉਹ ਸਾਹਮਣੇ ਕੋਠੜੀ ਵੱਲ ਦੇਖ।" ਭਾਈ ਤਾਰੂ ਸਿੰਘ ਨੂੰ ਦੇਖਦਿਆਂ ਹੀ ਭਾਈ ਸਾਹਿਬ ਨੂੰ ਚਾਅ ਚੜ੍ਹ ਗਿਆ। ਆਵਾਜ਼ ਗੂੰਜੀ, "ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ panth ਦੇ ਵਾਲੀ ਕਲਗੀਧਰ ਪਿਤਾ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ, ਸਤਿਗੁਰੂ ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ khalsa ਜਪੇ ਅਕਾਲ ਹੀ ਅਕਾਲ। ਗੁਰੂ ਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ।" ਦੋਵੇਂ ਸਿੰਘ ਕੁਝ ਚਿਰ ਹੱਥ ਜੋੜ ਕੇ ਇੱਕ ਦੂਜੇ ਵੱਲ ਨੀਵੀਂ ਪਾ ਕੇ ਖਲੋਤੇ ਰਹੇ। ਸਿਪਾਹੀਆਂ ਨੇ ਭਾਈ mehtab Singh ਨੂੰ ਬੰਨ੍ਹੇ ਹੋਏ ਸੰਗਲਾਂ ਤੋਂ ਖਿੱਚਿਆ। "ਮੇਰੀ ਉਡੀਕ ਕਰਿਓ ਤੇ ਅਰਦਾਸ ਕਰਿਓ ਕਿ ਤੁਹਾਡੇ ਵਾਂਗ ਮੇਰੀ ਵੀ ਕੇਸਾਂ ਸੁਆਸਾਂ ਸੰਗ ਨਿਭ ਜਾਏ," ਭਾਈ ਤਾਰੂ ਸਿੰਘ ਬੋਲੇ। "ਤੁਹਾਡੀ ਤਾਂ ਐਸੀ ਨਿਭੇਗੀ ਕਿ ਆਉਣ ਵਾਲੀਆਂ ਨਸਲਾਂ ਤੁਹਾਡੇ ਤੋਂ ਨਿਭਾਉਣਾ ਸਿੱਖਿਆ ਕਰਨਗੀਆਂ। ਮਾਵਾਂ ਬੱਚਿਆਂ ਦੇ ਕੇਸ ਸੰਭਾਲਦੀਆਂ ਉਹਨਾਂ ਨੂੰ ਤੁਹਾਡੀਆਂ ਸਾਖੀਆਂ ਸੁਣਾਇਆ ਕਰਨਗੀਆਂ। ਸਿੱਖੀ ਤੋਂ ਡੋਲਣ ਵਾਲਿਆਂ ਨੂੰ ਤੁਹਾਡੀਆਂ ਮਿਸਾਲਾਂ ਦਿੱਤੀਆਂ ਜਾਇਆ ਕਰਨਗੀਆਂ। ਤੁਸੀਂ ਮੇਰੀ ਅਰਦਾਸ ਕਰਿਓ ਕਿ ਮੇਰਾ ਸਿਦਕ ਚਰਖੜੀ ਤੋਂ ਤਕੜਾ ਰਹੇ," ਭਾਈ mehtab Singh ਹੱਥ ਜੋੜਦਿਆਂ ਬੋਲੇ। ਦੋਹਾਂ ਨੇ ਇੱਕ ਦੂਜੇ ਵੱਲ ਆਖ਼ਰੀ ਨਿਗਾਹ ਸੁੱਟੀ ਤਾਂ ਪਿਆਰ ਦੋਹਾਂ ਦੀਆਂ ਅੱਖਾਂ ਵਿੱਚੋਂ ਪਾਣੀ ਬਣ ਕੇ ਵਹਿ ਤੁਰਿਆ। ਭਾਈ mehtab Singh ਨੂੰ ਹੁਣ ਕੁਝ ਸਾਫ਼ ਦਿਸ ਰਿਹਾ ਸੀ ਤਾਂ ਉਹ ਸੀ ਚਰਖੜੀ। ਉਹਨਾਂ ਨੂੰ ਚਰਖੜੀ ਉੱਤੇ ਚਾੜ੍ਹਿਆ ਗਿਆ। ਜੱਲਾਦਾਂ ਨੇ ਪੁੜ ਘੁਮਾਉਣੇ ਸ਼ੁਰੂ ਕੀਤੇ। ਸਿੰਘ ਦੀ ਗੁਰੂ ਗੁਰੂ ਦੀ ਧੁਨੀ ਟੁੱਟਦਿਆਂ ਹੱਡੀਆਂ ਨਾਲੋਂ ਉੱਚੀ ਸੁਣਾਈ ਦੇ ਰਹੀ ਸੀ।
ਸਰੀਰ ਵਿੱਚੋਂ ਵਗਦੇ ਲਹੂ ਨੂੰ ਧਰਤੀ ਨਮਨ ਕਰ ਰਹੀ ਸੀ। ਕਹਿੰਦੇ ਨੇ, ਉਹ ਧਰਤੀ ਉਪਜਾਊ ਹੁੰਦੀ ਹੈ ਜਿੱਥੇ ਸ਼ਹੀਦਾਂ ਸੂਰਮਿਆਂ ਦੀ ਰਤ ਡੁੱਲ੍ਹੇ। ਸ਼ਾਇਦ ਇਸ ਕਰਕੇ punjab ਦੀ ਭੋਂ ਇੰਨੀ ਜ਼ਰਖੇਜ਼ ਹੈ। ਚਰਖੜੀਆਂ ਭਾਵੇਂ ਸਰੀਰਾਂ ਦੇ ਟੁਕੜੇ-ਟੁਕੜੇ ਕਰ ਦੇਣ, ਪਰ ਖਾਲਸੇ ਦੀ ਖੇਡ ਤਾਂ ਦੇਹਾਂ ਤੋਂ ਪਾਰ ਦੀ ਹੈ। ਰੂਹਾਂ ਨੂੰ ਚੀਰਨ ਵਾਲੀ ਕੋਈ ਚਰਖੜੀ ਨਹੀਂ ਬਣੀ। ਚਾਂਦਨੀ ਚੌਕ ਹੋਵੇ ਭਾਵੇਂ ਨਖਾਸ ਚੌਂਕ, ਗੁਰੂ ਕੇ ਲਾਲਾਂ ਨੇ ਕਦੇ ਗੁਰੂ ਤੋਂ ਸਿਰ ਲੁਕੋ ਕੇ ਹੀ ਨਹੀਂ ਰੱਖੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।